3 ਲੱਖ ਦੇ ਬਜਟ ਵਿੱਚ 555 ਅਰਜਨ ਲੈਣਾ ਹੈ, ਪਾਵਰ ਸਟੀਅਰਿੰਗ, ਤੇਲ, ਬ੍ਰੇਕ, ਤਾਂ ਟਰੈਕਟਰ ਜੌਂਡੀਅਰ ਏਜੰਸੀ ਵਾਲਿਆਂ ਕੋਲ ਖੜਾ ਹੈ ਜੀ ਰੋਪੜ। ਚਲਾਈ ਟਰੈਕਟਰ ਦੀ ਬਹੁਤ ਘੈਂਟ ਹੈ ਇਹਦੀ। ਠੀਕ ਹੈ ਜੀ, ਟਾਇਰ ਵੀ ਵਧੀਆ ਚੱਲਣੇ ਜੋਗੇ ਹੈਗੇ ਆ 30। ਤੇ ਲੋ ਜੀ ਬਾਈ, ਇੱਕ ਅਰਜਨ ਟਰੈਕਟਰ ਹੈ ਜੀ ਸੇਲ ਵਾਸਤੇ ਸਾਡੇ ਜੌਂਡੀਅਰ ਏਜੰਸੀ ਦੇ ਵਿੱਚ। ਤੇ ਬਾਈ ਟਰੈਕਟਰ ਅੱਜ ਇਹ ਥੋੜਾ ਜਿਹਾ ਧੋਤਾ ਇਹਨਾਂ ਨੇ ਚੰਗੀ ਤਰ੍ਹਾਂ, ਪਾਣੀ ਉਹ ਮਾਰਿਆ ਸਿਰਫ, ਹੋਰ ਕੁਝ ਨਹੀਂ ਕਰਿਆ। ਉਹ ਸਾਡੇ ਬਾਈ ਦੂਰ ਹੋ ਕੇ ਖੜ ਗਏ ਪਹਿਲੇ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੈ ਜੀ?
ਠੀਕ ਠਾਕ ਬਾਈ।
ਵਧੀਆ ਮਹਾਰਾਜ, ਵਧੀਆ, ਚੜ੍ਹਦੀ ਕਲਾ ਜੀ। ਤੇ ਮੋਹਾਲੀ ਨੰਬਰ ਹੈ ਜੀ। ਆਵਾਜ਼ ਸੁਣੋ ਟਰੈਕਟਰ ਦੀ। ਟਰੈਕਟਰ ਦਾ ਬਾਈ ਇੰਜਣ ਜਮਾਂ ਹੀ ਜੈਨੂਅਨ ਹੈ, ਕੁਛ ਨਹੀਂ ਖੁੱਲਿਆ ਵਾ। ਟਰੈਕਟਰ ਦਾ ਲਿਫਟ ਟਾਪਾ ਤੱਕ ਵੀ ਨਹੀਂ ਪੱਟ ਹੋਇਆ ਵਾ। ਠੀਕ ਹੈ ਜੀ। ਤੇ ਟਾਇਰ ਬਾਈ ਪਿਛਲੇ ਤਕਰੀਬਨ ਹੈਗੇ ਆ ਚਾਰੇ ਟਾਇਰ, ਮੁਰਲੇ ਤਾਂ ਹੈਗੇ ਆ, ਪਿਛਲੇ ਟਾਇਰ ਤਾਂ ਬਾਈ ਪੈਣੇ ਹੀ ਆ, 15-20 ਕੁ ਪੈਸੇ ਟਾਇਰ ਆ। ਸਿਮਰਨ ਵੀਰੇ, ਟਰੈਕਟਰ ਕਾਇਮ ਹੈ?
ਕਾਇਮ ਆ ਬਾਈ।
ਵਧੀਆ।
ਹਾਂ, 65 ਨੰਬਰ ਆ ਮੋਹਾਲੀ ਦਾ।
ਲੈ ਜੀ, ਬਾਈ ਕਹਿੰਦਾ PB 65 number ਆ ਵੀ, ਬਾਕੀ ਆਪਣੀ ਤਸੱਲੀ ਆਪਣੀ ਆਪ ਕਰਿਓ ਆ।
ਆਪ ਹਾਂ, ਉਹ ਤਾਂ ਤੈਨੂੰ ਪਤਾ ਹੀ ਆ ਬਾਈ ਦੱਸ।
ਬਾਈ ਪੁਰਾਣੇ ਟਰੈਕਟਰ ਦੀ, ਜਿੰਨੇ ਵੀ ਸਾਡੇ ਏਜੰਸੀਆਂ ਦੇ ਵਿੱਚ ਟਰੈਕਟਰ ਖੜੇ ਹੁੰਦੇ ਨੇ, ਪੁਰਾਣੇ ਟਰੈਕਟਰ ਦੀ ਤੁਸੀਂ ਆਪਣੀ ਤਸੱਲੀ ਆਪ ਕਰਕੇ ਲੈ ਕੇ ਜਾਣਾ। ਠੀਕ ਹੈ ਜੀ। ਤੇ ਆਪਾਂ ਇਹ ਗੱਲ ਹਰੇਕ ਵੀਡੀਓ ਦੇ ਵਿੱਚ ਕਹਿੰਦੇ ਆ, ਕਿਉਂਕਿ ਏਜੰਸੀ ਵਾਲਾ ਬਾਈ ਕਈ ਵਾਰ ਟਰੈਕਟਰ ਦੇਖਣ ਵੀ ਨਹੀਂ ਜਾਂਦੇ, ਇਦਾਂ ਹੀ ਟਰੈਕਟਰ ਕਹਿੰਦੇ ਨੇ ਫੋਟੋਆਂ ਪਰੇ ਕੱਟ ਲੈਂਦੇ ਆ।
ਉਹ ਬਾਈ ਹੁਣ ਕਈ ਵਾਰੀ ਆਏ ਆ ਜੱਗੂ, ਸੌਦਾ ਚੱਲਦਾ ਹੁੰਦਾ, ਅਗਲਾ ਕਹਿੰਦਾ ਫੋਟੋਆਂ ਪਰ ਆ, ਐਕਣ ਦਾ ਹੀ ਆ।
ਹਾਂ ਹਾਂ, ਬਸ ਬਸ ਬਸ, ਉਹੀ ਗੱਲ ਹੈ।
ਵੀ ਬਾਕੀ ਬਾਈ ਜਿਹਨੇ ਪੈਸੇ ਲਾਉਣੇ ਆਪਣੀ ਤਸੱਲੀ ਕਰਕੇ ਉਰੇ ਜਦ ਮਰਜ਼ੀ ਆ ਜਾਣ।
ਜਾਣੀ ਕਿ ਟਰੈਕਟਰ ਸਾਰਾ ਓਰੀਜਨਲ ਹੈ, ਓਰੀਜਨਲ ਦੀ ਤਸੱਲੀ ਹੋ ਕੇ ਬਾਈ।
ਹਾਂ, ਟਰੈਕਟਰ ਸਾਰਾ ਬਾਈ ਓਰੀਜਨਲ ਆ।
ਸ਼ੋਅ ਪਰ ਤੇ ਮਾੜਾ ਮਾੜਾ ਰੰਗ ਕਿਤੇ ਹਲਕਾ ਹਲਕਾ ਜਿਹਾ ਲਿਆ ਹੋਇਆ ਦੇਖੋ ਤੇ ਠੀਕ ਹੈ ਜੀ। ਬਾਕੀ ਟਰੈਕਟਰ ਓਰੀਜਨਲ ਹੈ, ਇੰਜਨ ਗੇਅਰ ਦਾ ਵਧੀਆ, ਖੁੱਲਿਆ ਵਾ ਕੁਝ ਨਹੀਂ ਟਰੈਕਟਰ ਦਾ, ਕਲੱਚ ਜ਼ਰੂਰ ਖੁੱਲਿਆ ਵਾ ਇਹ। ਠੀਕ ਆ, ਬਾਕੀ ਟਰੈਕਟਰ ਜੈਨੂਅਨ ਹੈ ਸਾਰਾ ਹੀ। ਠੀਕ ਹੈ, ਰਿੰਮਾਂ ਦਾ ਰੰਗ ਚੈੱਕ ਕਰ ਲਓ, ਪਿੱਛੇ ਦਾ ਰੰਗ ਬਹੁਤ ਸੋਹਣਾ ਪਿਆ ਦੇਖੋ, ਹਿੱਸੇ ਉਸ ਦਾ ਰੰਗ ਬਹੁਤ ਬਹੁਤ ਵਧੀਆ ਪਿਆ ਟਰੈਕਟਰ। ਟਰਾਲੀ ਤੇ ਚੱਲਿਆ ਨਹੀਂ ਹੈਗਾ, ਹੁੱਕ ਤੱਕ ਦੇਖ ਲਓ, ਸਾਰਾ ਕੁਝ ਨਾਲ ਦੀਆਂ ਹੀ ਆ। ਠੀਕ ਹੈ ਜੀ। ਬਾਈ ਰੇਟ
ਬਾਈ ਜੱਗੂ ਜਿੱਕਣ ਹੈਗਾ, ਬੰਪਰ ਬੰਪਰ ਸਾਰਾ ਕੁਝ ਆਪਾਂ ਨੇ ਇੱਕਣੇ ਦੇ ਦੇਣਾ।
ਵੀਰੇ, ਰੇਟ ਦੱਸੀ ਜਾਇਜ਼ ਇੱਕੋ।
ਬਾਈ ਜੱਗੂ ਤਾਂ ਆਪਾਂ ਨੇ ਇੰਨੀਆਂ ਤਾਂ ਵੀਡੀਓ ਪਾਈਆਂ, ਤੈਨੂੰ ਪਤਾ ਹੀ ਆ। ਬਾਕੀ ਜੱਗੂ ਬਾਈ 3,10,000 ਰੁਪਇਆ ਆਪਾਂ ਡਿਮਾਂਡ ਕਰਦੇ ਆ।
ਬਾਈ ਡਿਮਾਂਡ ਕਰਦੇ ਆ ਇਹ 3.10, ਮੌਕੇ ਤੇ ਟਰੈਕਟਰ ਬਾਈ 3 ਦਾ ਮਿਲ ਜੂਗਾ, ਮੌਕੇ ਤੇ ਹੋਰ ਵੀ ਮਾਨਤਾਨ ਕਰਾ ਦਾਂਗੇ।
ਹਾਂ, ਮਾਣ ਤਾਣ ਕਰਾ ਦਾਂਗੇ ਬਾਈ, ਕੋਈ ਨਹੀਂ।
ਠੀਕ ਹੈ ਜੀ। ਹਾਂ, ਟਰੈਕਟਰ ਵਧੀਆ ਬਾਈ, 10 ਮਾਡਲ ਆ ਇਸ ਰੇਟ 'ਚ।
ਹਾਂ, 10 ਮਾਡਲ ਆ ਬਾਈ ਹਨਾ, ਆਪਣੇ PB 65 Mohali ਦਾ ਨੰਬਰ ਆ।
ਠੀਕ ਹੈ ਜੀ। ਕਾਗਜ਼ ਪੱਤਰ ਓਕੇ ਆ?
ਸਾਰਾ ਕੁਝ ਕਾਗਜ਼ ਪੱਤਰ ਹਾਜ਼ਰ ਆ ਬਾਈ, ਹਾਜ਼ਰ ਆ ਵੀਰੇ।
ਆਰਸੀ ਉਰਸੀ? ਲੈ ਬਾਈ, ਕਾਗਜ਼ ਆਰਸੀ ਸਾਰਾ ਕੁਝ ਓਕੇ ਆ ਜੀ। ਤੇ ਜੇ ਕਿਸੇ ਨੇ ਬਾਈ 3 ਲੱਖ ਦੇ ਬਜਟ ਵਿੱਚ 555 ਅਰਜਨ ਲੈਣਾ ਹੈ, ਪਾਵਰ ਸਟੀਅਰਿੰਗ, ਤੇਲ, ਬ੍ਰੇਕ, ਤਾਂ ਟਰੈਕਟਰ ਜੌਂਡੀਅਰ ਏਜੰਸੀ ਵਾਲਿਆਂ ਕੋਲ ਖੜਾ ਹੈ ਜੀ ਰੋਪੜ। ਠੀਕ ਹੈ ਜੀ, ਇਹਨਾਂ ਕੋਲ ਆ ਕੇ ਦੇਖ ਸਕਦੇ ਆ ਜੀ। ਤੇ ਟਰੈਕਟਰ ਹੋਰ ਵੀ ਪੁਰਾਣੇ ਇਹਨਾਂ ਕੋਲ ਦੋ ਤਿੰਨ ਖੜੇ ਨੇ, ਸੋਨਾਲੀਕਾ ਖੜਾ ਏ। ਬਾਕੀ ਕਿਸੇ ਨੇ ਜੌਂਡੀਅਰ ਟਰੈਕਟਰ ਨਵਾਂ ਲੈਣਾ ਬਾਈ, ਆਂਡੇ ਵਰਗਾ ਚੂਚੇ ਵਰਗਾ ਟਰੈਕਟਰ, ਤਾਂ ਉਹ ਵੀ ਲੈ ਸਕਦਾ ਬਾਈ। ਆ ਬਾਈ ਸਾਡਾ ਸੇਲਮੈਨ ਹੈ ਜੌਂਡੀਅਰ ਦੇ ਵਿੱਚ। ਠੀਕ ਹੈ ਜੀ। ਬਾਈ ਕੋਲ ਵੈਸੇ ਏਰੀਆ ਹੈਗਾ ਇੱਧਰਲਾ ਰੋਪੜ ਏਰੀਆ, ਰੋਪੜ ਲੋਕਲ ਸਾਰਾ ਇਹਦੇ ਕੋਲੇ ਆ।
ਲੋਕਲ।
ਸੁੱਖੇ ਸੁੱਖੇ ਮਰਾਈ ਬੜਕ ਮਾੜੀ ਜੀ, ਮਰਾਈ ਮਾੜੀ ਬੜਕ ਅਰਜਨ ਦੀ ਬਾਈ, ਅਰਜਨ ਦੀ ਆਵਾਜ਼ ਆ ਲੈ ਲੈ ਬਾਈ, ਧੂੰਆਂ ਨਹੀਂ ਦਿਖਾਉਂਦਾ ਪਤੰਦਰ ਮਾੜਾ ਜਿਹਾ ਵੀ ਕਿਆ ਹੁੰਦਾ।
ਹੈ ਜੀ ਰੇਸ ਮਾੜੀ ਜੀ।
ਲੈ ਜੀ, ਬਸ ਬਾਈ ਬਸ। ਅੱਜ ਤੁਸੀਂ ਧੋ ਤਾਂ ਟਰੈਕਟਰ ਇੰਨੇ ਚ ਨਿਖਰ ਗਿਆ।
ਬਾਈ ਵੇ ਤੈਨੂੰ ਪਤਾ ਅੱਜ ਹੀ ਸ਼ਨੀ ਦੇਵਤਾ ਨਾ ਖੁਸ਼ ਹੋਇਆ ਵਾ ਤਾਂ ਮਸ਼ੀਨਾਂ ਨੂੰ।
ਹਾਂ, ਇਹਦਾ ਨਾ ਰੰਗ ਬਾਈ ਥੋੜਾ ਜਿਹਾ ਡੱਲ ਜਿਹਾ ਹੋਇਆ ਵਾ, ਅੱਜ ਧੋਤਾ ਇਹਨਾਂ ਨੇ, ਅੱਜ ਟਰੈਕਟਰ ਵਧੀਆ ਨਿਕਲਿਆ ਆ। ਠੀਕ ਹੈ ਜੀ। ਤੇ ਬਾਕੀ ਸੁੱਖੇ ਬਾਈ ਨਾਲ ਉਹ ਸੁੱਖੇ ਬਾਈ ਕਿਵੇਂ ਸਿਹਤਾਂ?
ਠੀਕ ਹੈ, ਠੀਕ ਹੈ, ਵਧੀਆ, ਬਹੁਤ ਵਧੀਆ।
ਠੀਕ ਆ। ਆ ਟਰੈਕਟਰ ਦੀ ਵੈਸੇ ਦੀ ਵੀਡੀਓ ਪਾਈ ਆ ਪਹਿਲੇ ਇੱਕ ਦੋ ਵਾਰ, ਮੈਂ ਕਿਹਾ ਚਲ ਅੱਜ ਧੋਤਾ ਦੁਬਾਰਾ ਪਾ ਦਈਏ, ਬਣਦੀ ਵੀ ਆ। ਇੱਕ ਬਾਈ ਆਪਣੇ ਕੋਲ 735 ਆ, ਤੁਹਾਨੂੰ ਆਪਾਂ ਨੇ ਉਹ ਦਿਖਾਉਣਾ ਜਾਇਜ਼ ਜੇ ਮੁੱਲ ਵਾਲਾ। ਠੀਕ ਹੈ ਜੀ, ਜਾਇਜ਼ ਜੇ ਮੁੱਲ ਵਾਲਾ 735 ਆਇਆ ਆਪਣੇ ਕੋਲ। ਇੰਜਣ ਗੇਅਰ ਦਾ ਫੁੱਲ ਕਾਇਮ ਹੈ ਟਰੈਕਟਰ। ਠੀਕ ਹੈ ਜੀ, ਟਾਇਰ ਵਧੀਆ ਨੇ ਬਾਈ ਚੱਲਣੇ ਜੋਗੇ, 30 ਕੁ ਪੈਸੇ ਟਾਇਰ ਹੈਗੇ ਆ। 95 ਮਾਡਲ ਹੈ। ਠੀਕ ਹੈ ਜੀ, ਚਲਾਈ ਚਲੂਈ ਪੂਰੀ ਸਾਫ਼ ਹੈ। ਓਰੀਜਨਲ ਆ ਸੁੱਕੇ ਟਰੈਕਟਰ ਸਾਰੀ ਹੈ ਨਾ, ਇਹ ਓਰੀਜਨਲ ਟਰੈਕਟਰ ਆ ਬਾਈ। ਲੋ ਜੀ, ਕਰੋ ਚੈੱਕ। ਮਰਾੜ ਮਰੂੜ ਐਨ ਵਧੀਆ ਪਏ ਆ ਬਾਈ, ਕਿਸੇ ਪਾਸੇ ਤੇ ਟਰੈਕਟਰ ਗਲਿਆ ਵਾ ਨਹੀਂ ਹੈਗਾ। ਠੀਕ ਹੈ ਜੀ। ਵੈਸੇ ਇਹਦੀ ਬੈਟਰੀ ਥੋੜੀ ਜਿਹੀ ਡਾਊਨ ਹੈ, ਆਪਾਂ ਤੁਹਾਨੂੰ ਟਰੈਕਟਰ ਇਹ ਸੈਲਫ ਸਟਾਰਟ ਦਵਾਂਗੇ, ਇਹ ਵੀ ਗਾਰੰਟੀ ਹੈ ਬਾਈ। ਠੀਕ ਹੈ ਜੀ। ਰਿੰਮਾਂ ਰੁੰਮਾਂ ਦਾ ਰੰਗ ਸਾਰਾ ਜੈਨੂਨ ਆ ਬਾਈ, ਕਰ ਲਓ ਚੈੱਕ। ਬੈਟਰੀ ਬਕਸੇ ਨੂੰ ਬਾਈ ਜ਼ਰੂਰ ਰੰਗ ਵੱਜਿਆ ਵਾ, ਬੈਟਰੀ ਬਾਕਸ ਨੂੰ ਰੰਗ ਵੱਜਿਆ, ਬਾਕੀ ਟਰੈਕਟਰ ਸਾਰਾ ਜੈਨੂਨ ਆ ਬਾਈ। ਪਿੱਛੇ ਤੇ ਮਰਾੜ ਮਰੂੜ ਐਨ ਵਧੀਆ ਪਏ ਆ ਬਾਈ, ਕਿਸੇ ਪਾਸੇ ਤੇ ਟਰੈਕਟਰ ਨੂੰ ਟਾਂਕਾ ਵੀ ਨਹੀਂ ਹੈਗਾ। ਇਹਦਾ ਬਾਈ ਰੇਟ ਲੱਖ ਰੁਪਈਆ। ਠੀਕ ਹੈ ਜੀ, ਮਾਣ ਤਾਣ ਮੌਕੇ ਤੇ ਜ਼ਰੂਰ ਕਰ ਦਾਂਗੇ ਜਿੰਨਾ ਹੋਇਆ ਵੱਧ ਤੋਂ ਵੱਧ। ਠੀਕ ਹੈ ਜੀ, ਇੱਦਾਂ ਕਿਸੇ ਨੇ ਛੋਟੇ ਕੰਮ ਨੂੰ ਲੈਣਾ, ਗਾਹਾਂ ਅੱਗੇ ਸੀਜ਼ਨ ਆ ਗਿਆ ਟਰਾਲੀਆਂ ਦਾ ਬਾਈ। ਤੇ ਟਰੈਕਟਰ ਬਹੁਤ ਵਧੀਆ, ਇੰਜਣ ਗੇਅਰ ਦਾ ਫੁੱਲ ਕਾਇਮ ਹੈ, ਕੋਈ ਆਵਾਜ਼ ਨਹੀਂ ਗੇਅਰ ਚੋਂ। ਠੀਕ ਹੈ ਜੀ, ਬਾਕੀ ਚਲੋ ਆਪਣੀ ਤਸੱਲੀ ਆ ਕੇ ਤੁਸੀਂ ਆਪ ਕਰਨੀ ਆ। ਤੇ ਮਹਿੰਦਰਾ ਵੀ ਖੜਾ 475, ਉਹ ਵੀ ਤੁਹਾਨੂੰ ਦਿਖਾ ਦੇਣਾ ਨਾਲ ਲੱਗਦੀ ਹੁਣ। ਆ ਲਓ ਜੀ, 475 ਖੜਾ ਆਪਣੇ ਕੋਲ, 98 ਮਾਡਲ, ਇਹ ਵੀ ਸਾਰਾ ਓਰੀਜਨਲ ਹੈ, ਜੈਨੂਅਨ ਦੀ ਪੂਰੀ ਤਸੱਲੀ ਹੋਊਗੀ ਬਾਈ ਓਰੀਜਨਲ ਦੀ। ਠੀਕ ਹੈ ਜੀ, ਬਾਕੀ ਚਲੋ ਸੌਦਾ ਤਾਂ ਮੌਕੇ ਤੇ ਹੀ ਹੁੰਦਾ ਜਦੋਂ ਦੇਖ ਕੇ। ਤੇ ਇਹਦੀ ਬਾਈ ਥੋੜੀ ਜਿਹੀ ਹਿੱਸੇ ਚੋਂ ਆਵਾਜ਼ ਹੈਗੀ ਆ ਪਿੱਛੇ ਤੋਂ, ਜਿੱਦਾਂ ਘੂੰ ਘੂੰ ਜਿਹੀ ਦੀ ਆਵਾਜ਼ ਹੁੰਦੀ ਆ, ਉਹ ਹੈਗੀ ਆ। PB 14 number ਹੈ। ਤੇ ਵੈਸੇ ਵੀਰੇ ਬੈਟਰੀਆਂ ਇਹਨਾਂ ਦੀ ਡਾਊਨ ਹੋਈਆਂ ਵੀਆਂ, ਕਿਉਂਕਿ ਹੁਣ ਪੂਰੇ ਟਰੈਕਟਰ ਨੂੰ ਸਲਫਾਂ ਵੱਜੀ ਜਾਂਦੀਆਂ, ਚੱਲਦੇ ਹੈ ਨਹੀਂ। ਠੀਕ ਹੈ ਜੀ। ਲੈ ਜੀ, ਛਤਰੀ ਵਗੈਰਾ ਲੱਗੀ ਹੋਈ ਆ, ਮਗਰਾੜਾਂ ਦੇ ਬਾਈ ਹੋਈ ਵੀ ਟੇਪ। ਠੀਕ ਹੈ ਜੀ, ਕਰ ਲਓ ਚੈੱਕ। ਐਲ ਪ੍ਰੈਸ਼ਰ ਵਗੈਰਾ ਇੰਜਣ ਉਂਜਣ ਦਾ ਵਧੀਆ।
ਤੇ ਬਾਕੀ ਜੇ ਕਿਸੇ ਨੇ ਮਹਿੰਦਰਾ 475 ਲੈਣਾ, ਇਹਦਾ ਬਾਈ ਹੈਗਾ 1,45,000 ਰੁਪਇਆ ਮੁੱਲ, ਠੀਕ ਹੈ ਜੀ। ਟਾਇਰ ਪਿਛਲੇ 30 ਕੁ ਪੈਸੇ ਆ, ਮੂਹਰਲੇ ਟਾਇਰ ਵੀ ਬਾਈ ਇੰਨੇ ਕੁ ਆ, 25-30 ਪੈਸੇ ਜੀ। 1,45,000 ਮੁੱਲ ਹੈ, ਇਹ 'ਚੋਂ ਵੀ ਮਾਣ ਤਾਣ ਬਾਈ ਜਿੰਨਾ ਹੋਇਆ ਵੱਧ ਤੋਂ ਵੱਧ ਕਰ ਦਾਂਗੇ। ਤੇ ਆਪਣੀ ਤਸੱਲੀ ਕਰ ਲਿਓ ਆ ਕੇ। ਇਹ ਟਰੈਕਟਰ ਆਪਣੇ ਕੋਲੇ ਆ ਜੀ, ਇੰਡੋ ਫਾਰਮ ਵਾਲੇ ਵੀਰਾਂ ਕੋਲ। ਅਸੀਂ ਵੀ ਵਿੱਚੇ ਆ ਗਏ ਬਾਈ ਵੀਰਾਂ ਦੇ, ਠੀਕ ਹੈ ਜੀ। ਤੇ ਹੋਰ ਵੀ ਬਾਈ ਆਪਣੀ ਏਜੰਸੀਆਂ 'ਚ ਹਰੇਕ ਤਰ੍ਹਾਂ ਦਾ ਟਰੈਕਟਰ ਖੜਾ ਮਿਲ ਜਾਂਦਾ। ਏਜੰਸੀਆਂ ਸਾਡੀਆਂ ਇਕੱਠੀਆਂ ਹੀ ਆ, ਇੰਡੋ ਫਾਰਮ, ਜੌਂਡੀਅਰ, ਸੋਨਾਲੀਕਾ, ਕਬੋਟਾ, ਸਵਰਾਜ, ਓਲਾ ਵਾਲੇ ਵੀ ਆ ਗਏ, ਟਾਟਾ ਮੋਟਰ, ਠੀਕ ਹੈ ਜੀ, ਮਰੂਤੀ ਸੁਜ਼ੂਕੀ ਬਾਈ, ਟੈਂਪੂ ਵਾਲੇ। ਕਿਸੇ ਨੇ ਗੰਨਾਂ ਲੈਣੀਆਂ ਉਹ ਵੀ ਮਿਲ ਜਾਣੀਆਂ। ਉਹ ਦੇਖੋ ਫਤਿਹ ਗਨ ਹਾਊਸ ਬੰਦੂਕਾਂ ਵਾਲੇ ਬਾਈ, ਠੀਕ ਹੈ ਜੀ। ਇੱਧਰ ਸਾਡੇ ਸ਼ਕਤੀਮਾਨ ਵਾਲੇ, ਇੱਕ ਅੱਧੀ ਏਜੰਸੀ ਹੋਰ ਆ ਰਹੀ ਆ ਬਾਈ ਉਰੇ, ਸੁਣਨੇ ਚ ਆਇਆ, ਹਜੇ ਪਤਾ ਨਹੀਂ ਹੈਗਾ। ਤੇ ਚਲੋ ਬਾਈ ਵਧੀਆ, ਕੰਮ ਸਭ ਦਾ ਚੱਲਣਾ ਚਾਹੀਦਾ ਤੇ ਚੱਲੀ ਵੀ ਜਾਂਦਾ ਮਹਾਰਾਜ ਦੀ ਕਿਰਪਾ ਨਾਲ, ਠੀਕ ਹੈ ਜੀ। ਤੇ ਬਾਕੀ ਕਿਸੇ ਵੀਰ ਨੇ ਉੱਦਾਂ ਟਰੈਕਟਰ ਕਈ ਵਾਰ ਸੇਲ ਕਰਨਾ ਹੁੰਦਾ ਤਾਂ ਉਹ ਵੀ ਬਾਈ ਆਪਾਂ ਲੈ ਲੈਂਦੇ ਆ ਪੁਰਾਣਾ ਟਰੈਕਟਰ, ਆਪਣਾ ਨੰਬਰ ਵੀਡੀਓ ਦੇ ਥੱਲੇ ਹੁੰਦਾ ਬਾਈ, ਠੀਕ ਹੈ ਜੀ। ਕਿਸੇ ਨੇ ਕੋਈ ਹੋਰ ਜਾਣਕਾਰੀ ਵੀ ਲੈਣੀ ਹੁੰਦੀ ਹੈ ਤਾਂ ਉਹ ਵੀ ਬਾਈ ਕੋਈ ਲੈ ਸਕਦਾ। ਤੇ ਬੇਨਤੀ ਆਹੀ ਹੈ ਜੀ, ਜਿਹੜੇ ਵੀਰਾਂ ਨੇ ਲੈਣਾ ਹੁੰਦਾ ਸਿਰਫ ਉਹੀ ਵੀਰ ਬਾਈ ਕਾਲ ਕਰਿਆ ਕਰੋ। ਕਈ ਵੀਰ ਥੋੜ੍ਹਾ ਜਿਹਾ ਜ਼ਿਆਦਾ ਕਈ ਵਾਰ ਫੋਨ ਤੇ ਲੰਬੀ ਚੌੜੀ ਟਰੈਕਟਰ ਬਾਰੇ ਪੁੱਛਣ ਲੱਗ ਜਾਂਦੇ ਡਿਟੇਲ ਪੁਰਾਣੇ ਮਾਡਲ ਦੀ, ਬਾਈ ਕਿੱਥੇ ਤੇ ਆਇਆ ਹੋਇਆ, ਕਿੱਥੋਂ ਤੇ ਵਿਕਿਆ ਵਾ, ਬਾਈ ਤੁਸੀਂ ਕਿੱਥੋਂ ਲਿਆ, ਠੀਕ ਆ। ਤਾਂ ਵੀਰਾਂ ਨੂੰ ਬੇਨਤੀ ਆ ਬਾਈ, ਇੰਨੀ ਲੰਬੀ ਚੌੜੀ ਨਾ ਸਾਤੋਂ ਪੁਰਾਣੇ ਟਰੈਕਟਰ ਦੀ ਮੰਗਿਆ ਕਰੋ ਡਿਟੇਲ। ਸਾਡੇ ਕੋਲ ਸਿਰਫ RC ਕਾਗਜ਼ ਪੱਤਰਾਂ ਦੀ ਆਪਣੀ ਗਾਰੰਟੀ ਹੋਊਗੀ ਟਰੈਕਟਰ ਦੀ, ਠੀਕ ਹੈ ਜੀ। ਤੇ ਇੰਜਣ ਕਿੰਨੇ ਪੈਸੇ ਆ ਬਾਈ ਟਰੈਕਟਰ ਦਾ, 60 ਪੈਸੇ ਆ ਬਾਈ। ਦੇਖੋ ਉਹ ਚੀਜ਼ਾਂ ਦਾ ਵਿੱਚ ਆਪਾਂ ਪੈਂਦੇ ਨਹੀਂ ਹੈ, ਨਾ ਆਪਣੀ ਆਦਤ ਹੈ। ਜਿਹੜੀ ਹੋਊਗੀ ਟਰੈਕਟਰ ਦੀ ਗੱਲਬਾਤ ਉਹ ਆਪਾਂ ਤੁਹਾਨੂੰ ਦੱਸ ਕੇ ਦੇਵਾਂਗੇ। ਜੇ ਟਰੈਕਟਰ ਓਰੀਜਨਲ ਆ ਤਾਂ ਓਰੀਜਨਲ ਕਹੂੰਗੇ, ਜੇ ਰੰਗ ਹੋਇਆ ਵਾ ਤਾਂ ਰੰਗ ਹੋਇਆ ਵਾ ਕਹੂੰਗੇ, ਠੀਕ ਹੈ ਜੀ। ਤੇ ਬਾਕੀ ਆਹ ਟਰੈਕਟਰ ਬਾਈ ਬਹੁਤ ਸੋਹਣਾ ਹੈ, ਚਲਾਈ ਟਰੈਕਟਰ ਦੀ ਬਹੁਤ ਘੈਂਟ ਹੈ ਇਹਦੀ, ਠੀਕ ਹੈ ਜੀ। ਟਾਇਰ ਵੀ ਵਧੀਆ ਚੱਲਣੇ ਜੋਗੇ ਹੈਗੇ ਆ, 30-35 ਕੁ ਪੈਸੇ। ਤੇ ਰੇਟ ਇਹਦਾ ਲੱਖ ਰੁਪਏ ਦੱਸਿਆ, ਮਾਣ ਤਾਣ ਜਿੰਨਾ ਹੋਊਗਾ ਬਾਈ ਮੌਕੇ ਤੇ ਕਰ ਦਾਂਗੇ। ਐਲ ਪ੍ਰੈਸ਼ਰ ਵਗੈਰਾ ਟਰੈਕਟਰ ਦਾ ਫੁੱਲ ਪਿਆ, ਠੀਕ ਹੈ ਜੀ। ਤੇ ਲੋ ਜੀ, ਸੋਨਾਲੀਕਾ ਵਾਲੇ ਬਾਈ ਵੀ ਟਰੈਕਟਰ ਲਾਉਣ ਲੱਗ ਗਏ ਅੰਦਰ, ਆਪਣਾ ਵੀ ਟਾਈਮ ਹੋ ਗਿਆ, ਲਾ ਦਈਏ। ਤੇ ਬਾਕੀ ਕਿਸੇ ਵੀਰ ਨੇ ਇੰਡੋ ਫਾਰਮ ਦਾ ਕਿਸੇ ਦਾ ਮਨ ਹੁੰਦਾ ਬਾਈ ਨਵਾਂ ਲੈਣ ਦਾ, ਤਾਂ ਆਪਣੇ ਕੋਲ ਟਰੈਕਟਰ ਨਵੇਂ ਵੀ ਪਲੇਟਫਾਰਮ ਵਾਲੇ ਆ ਗਏ ਬਾਈ, ਠੀਕ ਹੈ ਜੀ। ਜਿਹੜੇ 2025 ਦੇ ਵਿੱਚ ਨਵੇਂ ਪਾਇਦਾਨ ਵਾਲੇ ਟਰੈਕਟਰ ਆਏ ਆ, ਉਹ ਵੀ ਆਪਣੇ ਕੋਲ ਖੜੇ ਆ ਅਵੇਲੇਬਲ। ਤੇ ਬਾਕੀ ਹੋਰ ਕਿਸੇ ਨੇ ਕੋਈ ਵੀ ਜਾਣਕਾਰੀ ਲੈਣੀ ਹੋਈ ਨਵੇਂ ਟਰੈਕਟਰ ਬਾਰੇ, ਇੰਡੋ ਫਾਰਮ ਬਾਰੇ, ਤਾਂ ਆਪਣੇ ਨਾਲ ਫੋਨ ਤੇ ਲੈ ਸਕਦਾ ਜੀ। ਨੰਬਰ ਹੈਗਾ ਜੀ 9872204427, ਇਹ ਨੰਬਰ ਬਾਈ ਮਾਮੇ ਦਾ ਹੈ, ਠੀਕ ਹੈ। ਕਿਉਂਕਿ ਮੇਰੇ ਨੰਬਰ ਬਹੁਤ ਪਏ ਹੋਏ ਵੀਡੀਓ ਤੇ ਬਾਈ, ਮੇਰੇ ਤੇ ਕਈ ਨੰਬਰ ਚੱਕ ਨਹੀਂ ਹੁੰਦੇ, ਤਾਂ ਕਰਕੇ ਹੁਣ ਮੈਂ ਨੰਬਰ ਥੋੜ੍ਹਾ ਜਿਹਾ ਹੋਰ ਲੱਗ ਗਿਆ ਪਾਉਣ। ਤੇ ਅੱਜ ਦੇ ਵੀਡੀਓ ਵਿੱਚ ਇੰਨਾ ਹੀ ਜੀ। ਵੀਡੀਓ ਚੰਗੀਆਂ ਲੱਗਦੀਆਂ ਤਾਂ ਲਾਈਕ ਕਰ ਦਿਆ ਕਰੋ ਤੇ ਆਪਣੇ YouTube channel Jaggu Mahal ਨੂੰ ਕਰਿਆ ਕਰੋ ਸਬਸਕ੍ਰਾਈਬ। ਤੇ Instagram, YouTube ਤੇ ਵੀ ਆਪਣਾ ਪੇਜ ਹੈ, ਉੱਥੇ ਜਾ ਕੇ ਵੀ ਬਾਈ ਜਿਹੜੇ ਵੀਰ ਆਪਣੇ ਨਾਲ YouTube ਤੇ ਜੁੜੇ ਆ, ਉੱਥੇ ਵੀ ਜਾ ਕੇ ਕਰ ਲਿਓ ਫੋਲੋ। ਤੇ ਅੱਜ ਦੇ ਵਲੌਗ 'ਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ ਸਾਰੇ ਵੀਰਾਂ ਦਾ ਜੀ।